ਨਿਰੰਦਰ ਪਛਮੀ ਦੀ ਜਿਮਨੀ ਚੌਂ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਬੰਬਾਂ ਬੰਦੂਕਾਂ ਤੇ ਗੋਲੀਆਂ ਦਰਮਿਆਨ ਸ਼ਾਂਤੀ ਵਾਰਤਾ ਨਹੀਂ ਹੁੰਦੀ ਸਫਲ ਪ੍ਰਧਾਨ ਮੰਤਰੀ ਮੋਦੀ ਅਦਾਲਤ ਵੱਲੋਂ ਕੇਜਰੀਵਾਲ ਨੂੰ ਸਮਨ ਈਡੀ ਦੀ ਸਪਲੀਮੈਂਟਰੀ ਚਾਰਜ ਸ਼ੀਟ ਦਾ ਲਿਆ ਨੋਟਿਸ ਇੰਟਰਨੈਸ਼ਨਲ ਆਰਗਨ ਟ੍ਰਾਂਸਪਲੈਂਟ ਰੈਕਡ ਦਾ ਖੁਲਾਸਾ 25 30 ਲੱਖ ਚ ਹੁੰਦੀ ਸੀ ਡੀਲ ਰੂਸ ਵਿੱਚ ਫਸੇ ਨੌਜਵਾਨਾਂ ਦੀ ਘਰ ਵਾਪਸੀ ਦੀ ਵੱਜੀ ਆਸ ਪਰਿਵਾਰਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੀਤਾ ਧੰਨਵਾਦ ਦੇਸ਼ ਤੇ ਬਾਬਾ ਟੀਵੀ ਦੇ ਪੰਜਾਬੀ ਖਬਰਾਂ ਦੇ ਬੁਲਟਨ ਵਿੱਚ ਤੁਹਾਡਾ ਸਵਾਗਤ ਹੈ ਜਰਿੰਦਰ ਪਛਮੀ ਦੀ ਜਿਮਨੀ ਚੋਣ ਹੋ ਰਹੀ ਹੈ ਜਿੱਥੇ ਲੋਕ ਵੱਤ ਵੱਤ VOTING ਕਰਨ ਆ ਰਹੇ ਹਨ ਇਸ ਮੌਕੇ ਤੇ ਬੋਟ ਪਾਉਣ ਵਾਲਿਆਂ ਨੂੰ ਬੂਟੇ ਵੀ ਦਿੱਤੇ ਗਏ ਇਸ ਮੌਕੇ ਤੇ ਵੱਖ-ਵੱਖ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ ਆਉ ਤੁਹਾਨੂੰ ਦਿਖਾਉਂਦੇ ਹਾਂ ਦੇਸ਼ ਤੇ ਬਾਵਾ TV ਦੀ ਖਾਸ ਕਵਰੇਜ ਕਿੰਨੇ ਕਿਸਾਲੋਂ ਮਰ ਹੋਣੀ ਹੈ ਦੇਖੋ ਕਿੰਨੇ ਕਿਸਾਲ ਹੋ ਗਏ ਤੁਹਾਨੂੰ ਵੋਟ ਪਾਉਣ ਦੇ ਵਿੱਚ ਕਾਫੀ ਯਰ ਹੋਇਆ ਕਾਫੀ ਯਰ ਦੇਖ ਕਾਫੀ ਸਾਲ ਹੋ ਗਏ ਯਾਰ ਤੇ ਕੀ ਕਹਿਣਾ ਜਾਊਗਾ ਵੋਟ ਪਾਉਣ ਨੂੰ ਲੋਕਾਂ ਜਿਹੜੇ ਅੱਜ ਕੱਲ੍ਹ ਕੋਈ ਵੋਟ ਨਹੀਂ ਪਾਉਂਦੇ ਉਹਨਾਂ ਨੂੰ ਕੀ ਕਹਿਣਾ ਜਾਊਗਾ ਉਹਨਾਂ ਨੇ ਵੋਟ ਵੀ ਨਹੀਂ ਕਾਨੀ ਕੀ ਆ ਪਾਉ ਫਾਇਦਾ ਹੀ ਆ ਆਪਾਂ ਮੋਰ ਰੱਖੇ ਕਾਨੀ ਤੇ ਕਿੰਨੇ ਸਾਲ ਲੋਕੀ ਤੁਹਾਨੂੰ ਵੋਟ ਪਾਵੇ ਕਿੰਨੇ ਕਾਫੀ ਸਾਲ ਹੋ ਗਏ ਅੱਜ ਲੋਕਤੰਤਰ ਜਾ ਉਹ ਪਵਿੱਤਰ ਦੇਣੇ ਜਿਹਨੂੰ ਅਸੀਂ ਮਤਦਾਨ ਕਹਿੰਦੇ ਆ ਮਤਦਾਨ ਅੱਜ ਲੋਕ ਆਪਣੇ ਜਲੰਧਰ ਦੇ ਲਈ ਆਪਣੀ ਹਲਕੇ ਦੇ ਲਈ ਲੋਕ ਜੋ ਵੀ ਚਾਹਦੇ ਲੋਕਾਂ ਦੇ ਮਨਾਂ ਦੇ ਵਿੱਚ ਹੈ ਕਿ ਕਿਹੜਾ ਅੱਛਾ ਲੋਕ ਸੇਵਾ ਕਰ ਸਕਦਾ ਕਿਹੜੀ ਪਾਰਟੀ ਸੇਵਾ ਕਰ ਸੀ ਲੋਕ ਜਾ ਕੇ ਉਹਨੂੰ ਵੋਟ ਦੇਣਗੇ ਮੈਂ ਇਹੀ ਅਪੀਲ ਕਰਾਂਗਾ ਵੋਟ ਪੰਜ ਨੂੰ ਜਾਓ ਜਿੱਦੂ ਮਰਜ਼ੀ ਪਾਓ ਮੇਰੀ ਉਹ ਨਹੀਂ ਲੋਕਾਂ ਨੂੰ ਬਿਲਕੁਲ ਲੋਕਾਂ ਦਾ ਆਪਣੇ ਮਨਾਂ ਦਾ ਮਨ ਹੈ ਪਰ ਕੁਝ ਲੋਕ ਜਿਹੜੇ ਬਾਹਰੋਂ ਆ ਕੇ ਅੱਜ ਡਰਾ ਰਹੇ ਬੂਥਾਂ ਦੇ ਬੈਠੇ ਆ ਬਦਮਾਸ਼ ਉਹਨਾਂ ਨੂੰ ਮੈਂ ਇਹੀ ਕਹਾਂਗਾ ਪੁਲਿਸ ਜਲੰਧਰ ਵੇਸ਼ ਛੜ ਕੇ ਚਲੇ ਜਾਓ ਨਹੀਂ ਤੇ ਸਖਤ ਉਸਖਤ ਕਾਰਵਾਈ ਕਰਾਉਂਗਾ ਬਾਦ ਦੇ ਵਿੱਚ ਨਾ ਕਹੀਓ ਕਿਸੇ ਦਾ ਕੋਈ ਨਿੱਜੀ ਨੁਕਸਾਨ ਹੋ ਗਿਆ ਉਹ ਪੁਲਿਸ ਜੁਮੇ ਵਾਰ ਹੋ ਗਈ ਇਹ ਪੰਜਾਬ ਦੇ ਡੀਜੀਪੀ ਨੂੰ ਤੁਹਾਡੇ ਵੱਲੋਂ ਰਿੰਕੂ ਸੁਸ਼ੀਲ ਰਿੰਕੂ ਵੱਲੋਂ ਵੀ ਲੈਟਰ ਲਿਖੀ ਗਈ ਸੀ ਹਾਂ ਵੀ ਕਿਹੜੇ ਇਲੈਕਸ਼ਨ ਹੈ ਉਹ ਪੂਰਸਵਲ ਕਰਾਈ ਜਾਣ ਮੋਲ ਨਾ ਕਰਾਵ ਕੀਤਾ ਪੰਜਾਬ ਦੇ ਡੀਜੀਪੀ ਸਾਹਿਬ ਕਿਸੇ ਤਰੀਕੇ ਦਾ ਲਾਅਨ ਆਰਡਰ ਉਹਦਾ ਕੰਟਰੋਲ ਨਹੀਂ ਹੈ ਉਹ ਅੱਜ ਇੱਕ ਕਟਪੁਤਲੀ ਬਣਿਆ ਸਰਕਾਰ ਦੇ ਸਰਕਾਰ ਦੇ ਨੇਤਪ ਦੇ ਵਿੱਚ ਉਹ ਕੰਮ ਕਰ ਰਹੀ ਹੈ ਪੁਲਿਸ ਖੁਦ ਹੀ ਅੱਜ ਆਮਦਵੀ ਦਾ ਕੰਮ ਕਰ ਰਹੀ ਹੈ ਬਹੁਤ ਬਹੁਤ ਵਧੀਆ ਇਹ ਕਹਿ ਸਾਨੂੰ ਮੇਰੇ ਅਸੀਂ ਤਾਂ છોੜ ਦਿੱਤਾ ਨੂੰ ਲੇਟ ਹੋ ਗਏ ਬਹੁਤ ਕੋਈ ਜਿਹੜੇ ਮਤਲਬ ਸਾਡੇ ਲੱਗ ਕਰਾ ਉਹ ਪਹਿਲਾਂ ਤੇ ਮਤਲਬ ਜਿਹੜੇ ਦੂਸਰੇ ਬੂਟਾ ਤੇ ਜਾ ਰਹੇ ਸੀ ਤੇ ਮੈਨੂੰ ਵੀ ਬਾਹਰ ਜਦੋਂ ਨਿਕਲ ਲੱਗਾ ਤੇ ਉਹਨਾਂ ਨੇ ਮੈਨੂੰ ਪਹਿਲਾ ਸਵਾਲ ਕੀਤਾ ਜੇ ਭਾਜੀ ਤੁਸੀਂ ਬੂਟ ਪਾਏ ਆ ਤੇ ਮੈਂ ਕਿਹਾ ਅਸੀਂ ਜਾ ਰਹੇ ਕਹਿੰਦੇ ਅਸੀਂ ਪਾ ਕੇ ਆ ਗਏ ਆ ਮਤਲਬ ਕਿ ਵਧੀਆ ਲੱਗਾ ਵੀ ਮੈਨੂੰ ਮੇਰੇ ਨਾਲੇ ਲੋਕਾਂ ਦੇ ਜਿਹੜਾ ਛਾਇਆ ਬਹੁਤ ਜ਼ਿਆਦਾ ਆ ਮੈਨੂੰ ਬੜਾ ਸੁਣਾ ਪਰਾਲਾ ਕੀਤਾ ਹੋਇਆ ਅੱਜ ਗਰਮੀ ਤਾਂ ਹੈਗੀ ਨਾਲ ਬੂਟਾ ਦਿੱਤਾ ਜਾ ਰਿਹਾ ਹੈ ਕਿੱਦਾਂ ਦੇਖ ਦਿੱਤੀ ਇਹਨੂੰ ਦੇਖੋ ਬਹੁਤ ਵਧੀਆ ਗੱਲ ਆ ਜਿਹੜੀ ਬੂਟੇ ਅਸੀਂ ਕਹਿੰਦੇ ਆ ਜਿਹੜੇ ਹੈਗਾ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅੰਦਰ ਮਤਲਬ ਘੱਟ ਤੋਂ ਘੱਟ ਦੇ 100 ਦੇ ਤਕਰੀਬ ਬੂਟਾ ਲਾਉਣਾ ਚਾਹੀਦਾ ਮੇਰੀ ਇਹ ਬਹੁਤ اچھی ਚੀਜ਼ ਦੇ ਵਿੱਚ ਪਹਿਲੇ ਇੱਕ ਵਜਾ ਆ ਮੈਂ ਬਤਨ ਇਸ ਚੀਜ਼ ਦੇ ਬਹੁਤ ਵਧੀਆ ਮਤਲਬ ਪਹਿਲਾਂ ਹੀ ਕੰਮ ਕਰਦਾ ਆ ਮੈਂ ਬੂਟੇ ਲਾਉਂਦਾ ਜਿਹੜਾ ਕੰਮ ਮੈਂ ਆਪਣੀ ਲਾਈਫ ਦੇ ਵਿੱਚ ਘੱਟ ਤੋਂ ਘੱਟ ਇਹਦਾ ਮੈਂ ਗੱਲ ਜੀ 500 ਦੇ ਲਮਸਾ ਬੂਟਾ ਪਹਿਲਾਂ ਹੀ ਲਾ ਚੁੱਕਾ ਆ ਗੱਲ ਕਰੀਏ ਅਕਾਲੀ ਦਲ ਨੇ ਸਪੋਰਟ ਦੀ ਗੱਲ ਕੀਤੀ ਪਰ ਬਦਲ ਸਾਹਿਬ ਤੋਂ ਚਲੋ ਨਜ਼ਰ ਨਹੀਂ ਆਇ ਕਿੰਦਾ ਦੀ ਸਪੋਰਟ ਮਿਲੀ ਆ ਅਕਾਲੀ ਦਲ ਨੂੰ ਦੇਖੋ ਅਕਾਲੀ ਦਲ ਜੀ ਦੇ ਸਪੋਰਟ ਆ ਸਾਨੂੰ ਬਹੁਤ ਵਧੀਆ ਮਿਲੀ ਜਿਹੜੇ ਜ਼ਿਲ੍ਹੇ ਦੇ ਲੈਵਲ ਦੇ ਵਰਕਰ ਆ ਔਰ ਪੂਰਾ ਦਾ ਪੂਰਾ ਵਰਕਰ ਸਾਡੇ ਨਾਲ ਟਟਿਆ ਰਿਹਾ ਉਹਨਾਂ ਦੇ ਜਿਹੜੇ ਸ਼ਹਿਰ ਦੇ ਪ੍ਰਧਾਨ ਮੰਨਣ ਜੀ ਮਤਲਬ ਕਲਵੰਸਰ ਮੰਨਣ ਜੀ ਐਸਪੀਸੀ ਦੇ ਮੈਂਬਰ ਵੀ ਆ ਉਹਨਾਂ ਦੇ ਨਾਂ ਉਹਨਾਂ ਨੇ ਸਾਡੇ ਨਾਲ ਮਤਲਬ ਦਿਨ ਨਹੀਂ ਦੇਖਿਆ ਰਾਤ ਨਹੀਂ ਦੇਖਿਆ ਬਹੁਤ ਵਧੀਆ ਮਤਲਬ ਸਾਡੇ ਦੇ ਨਾਲ ਚੱਲੇ ਆ ساری ਪੂਰੀ ਟੀਮ ਉਹਨਾਂ ਦੀ ਜਿਹੜੀ ਟੀਮ ਵਰਕ ਬਹੁਤ ਵਧੀਆ ਕੀਤਾ ਜਨਤਾ ਜਨਰਲ ਦਨ ਸੁਪਰੀਮ ਹੈ ਸਰਕਾਰਾਂ ਬਣਾਉਣ ਵੀ ਜਾਣਦੀ ਹੈ ਤੇ ਲਾਉਣ ਵੀ ਜਾਣਦੀ ਹੈ ਜਨਤਾ ਜਨਰਲ ਦਨ ਦਾ ਜਿਹੜਾ ਫੈਸਲਾ ਨਾ ਉਹ ਬਹੁਤ ਅੱਛਾ ਫੈਸਲਾ ਕਰਨਗੇ ਔਰ ਕਾਂਗਰਸ ਦੇ ਪੱਖ ਤੋਂ। ਕਿਹਦੀ ਵੋਟ ਪਰ ਕਿਤਨੇ ਕਿਤੇ ਕੋਈ ਲਾਈਨ ਅਪ ਹੋਤੀਆਂ ਨਹੀਂ ਦਿਖ ਰਹੀਆਂ ਕਿਤੇ ਵੀ ਪੂਰਾ ਗੇੜਾ ਮਾਰ ਲਈਏ। ਨੀ ਲੱਗਦਾ ਕਿ ਵੋਟਰ ਨਿਰਾਸ਼ ਹੈ ਜਿਹੜੀ ਹਾਲੇ ਮਹੀਨੇ ਦੇ ਵਿੱਚ ਵਿੱਚ ਚੋਣ ਆ ਜਾਣੀ ਔਰ ਦੂਜਾ ਦਲ ਬਦਲੀ ਦਾ ਦੌਰ ਨਹੀਂ ਲੱਗਦਾ ਕਿ ਜਾਂ ਫਿਰ ਜਿਹੜੇ ਡਵੈਲਪਮੈਂਟ ਦੇ ਚਾਹੇ ਉਹ ਤੁਹਾਡੇ ਕਾਰਜਕਾਲ ਦੇ ਦੌਰਾਨ ਹੋਣ ਚਾਹੀਏ ਦੂਜੇ ਹੋਣ ਉਹ ਸਾਰੇ ਆਲ ਓਵਰ ਲੋਕੀ ਤਰੀਕੇ ਤੁਹਾਨੂੰ ਨਿਰਾਸ਼ ਦੀ ਨਜ਼ਰ ਆ ਰਹੇ ਲੋਕ ਪੰਜਾਬ ਸਰਕਾਰ ਦੀ ਜਿਹੜੀ ਨਿਕੰਮੀ ਕਾਰਗੁਜ਼ਾਰੀ ਹੈ ਉਹ ਤੋਂ ਪਰੇਸ਼ਾਨ ਹੈ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਝਾੜੂ ਦੀ ਸਰਕਾਰ ਨੇ ਗੁੰਡਾਗਰਦੀ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ ਇਸ ਕਰਕੇ ਲੋਕ ਪਰੇਸ਼ਾਨ ਆ ਇੱਕ ਕਾਰਪੋਰੇਸ਼ਨ ਦੇ ਜਿਹੜੇ ਇਲੈਕਸ਼ਨ ਕਰਾਉਣੇ ਚਾਹੀਦੇ ਸੀ ਉਹ ਤਾਂ ਇਹ ਸਰਕਾਰ ਕਰਾ ਨਹੀਂ ਸਕੀ ਇਸ ਕਰਕੇ ਲੋਕ ਜਿਹੜੇ ਇਸ ਇਹਨਾਂ ਦੀ ਗੁੰਡਾਗਰਦੀ ਤੋਂ ਇਹਨਾਂ ਦੀ ਤੱਕੀशाही ਤੋਂ ਪਰੇਸ਼ਾਨ ਹੋ ਕੇ ਅੱਜ ਵੋਟਾ ਨਹੀਂ ਜਿਹੜਾ ਜਵਾਬ ਦੇਣ ਦੇਖੋ ਜਿਹੜਾ ਹੈਗਾ ਨਾ ਕਿ ਡੈਮੋਕਰੇਸੀ ਦੇ ਵਿੱਚ ਲੋਕਤੰਤਰ ਚ ਹਰ ਇਨਸਾਨ ਨੂੰ ਆਪਣਾ ਫੈਸਲਾ ਲੈਣ ਦਾ ਹੱਕ ਤੇ ਹੈਗਾ ਠੀਕ ਹੈ ਪਰ ਇਹ ਹੁਣ ਜਨਤਾ ਨੇ ਦੇਖਣਾ ਹੈ ਕਿ ਇਸ ਇਨਸਾਨ ਦੀ ਕਿੰਨੀ ਕ੍ਰੈਡੀਬਿਲਟੀ ਹੈ everybody have own personality and credibility oh bahut ahem rakhdi hai aur ajj main mehsoos kar reha ha ki bahut sare loki janta iri hegi hai sade kitte hoye pehle kam aanon de naal sade behavior nu assi ohna naal kaisa bichre ha ohnu vekhde hoye loki jide bahut badi usaan na votan sanu pa re ne sir west walay de vich pani di samasya bahut aa rahi sigi is to log bahut pareshan ne dekho jera hai ga jindar west vich ya sare shehar vich assi sewerage water supply di samasya hegi hai ਇਸ ਕਰਕੇ ਹੁ ਜਨਤਾ ਜਾਣਦੀ ਹੈ ਕਿ ਐਸਾ ਵਿਦੈ ਨਹੀਂ ਹੈ ਐਮਐਲਏ ਚ ਨਹੀਂ ਜਿਹੜਾ ਸਾਡੇ ਕੰਮ ਆਰਾਜੇ ਹੋ ਮੈਂ ਤਾਂ ਜਲੰਧਰ ਵੈਸਟ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਵੋਟ ਤੁਹਾਡਾ ਫੰਡਾਮੈਂਟਲ ਰਾਈਟ ਆ ਇਹਨੂੰ ਜਰੂਰ ਪੋਲ ਕਰਨ ਜਾਓ ਕਿਉਂਕਿ ਤੁਹਾਡੀ ਵੋਟ ਨੇ ਕਿਹੋ ਜਿਹਾ ਲੀਡਰ ਦਾ ਚਨਾਉ ਕਰਨਾ ਜਿਹਨੇ ਤੁਹਾਡੇ ਲਈ ਲੜਾਈ ਲੜਨੀ ਹੈ ਤੁਹਾਡੇ ਹਲਕੇ ਦੀ ਗੱਲ ਕਰਨੀ ਹੈ ਔਰ ਤੁਹਾਡੇ ਹਲਕੇ ਦੀ ਨੁਮਾਇੰਦਗੀ ਕਰਨੀ ਸੋ ਮੇਰੀ ਸਭ ਨੂੰ ਅਪੀਲ ਹੈ ਕਿ ਕਿਉਂਕਿ ਵੋਟ ਪਰਸੈਂਟੇਜ ਹੈ ਜਿਹੜੀ ਘਟ ਹੋ ਰਹੀ ਹੈ ਸੋ ਵੱਦ ਵੱਦ ਜਿਹੜੇ ਵੋਟਰ ਸਾਥੀ ਹੈ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਵੋਟ ਪਾਣਾ ਜਰੂਰ ਪੋਲਿੰਗ ਸਟੇਸ਼ਨਾਂ ਤੇ ਜਾਓ ਇਹ ਸਾਡੇ ਦੋ ਕੰਪਨੀ ਪੈਰਾਮਿਲਟਰੀ ਦੇ ਅਸ ਪਰ ਨੋਰਮ ਲੱਗੀਆਂ ਨੇ ਜੀ ਤੇ ਬਾਕੀ ਵੀ ਸਾਰੇ ਬੂਥਾਂ ਦੇ ਉੱਤੇ ਅਸ ਪਰ ਨੋਰਮ ਫੋਰਸ ਲੱਗੀ ਹੋਈ ਹੈ ਡਿਸਟ੍ਰਿਕਟ ਦੇ ਔਰ ਪੀਸਫੁਲ ਬਿਲਕੁਲ ਚੱਲ ਰਿਹਾ ਹੈ ਪੋਲਿੰਗ ਸਟਾਰਟ ਹੋ ਗਈ ਦੇਖਿਆ ਜਾਂਦਾ ਤੁਹਾਡੇ ਵੱਲੋਂ ਹਰ ਇੱਕ ਇੱਕ ਮੁਲਾਜ਼ਮਾਂ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਉਹਨਾਂ ਨੂੰ ਵਿਸ਼ਵਾਸਨ ਦੀ ਗ੍ਰਿਹਿਆ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ ਜੀ ਜੀ ਨਹੀਂ ਉਹ ਤਾਂ ਅਸੀਂ ਜਿਹੜੇ ਸਾਡੇ ਫੋਰਸ ਲੱਗੀ ਹੋਈ ਹੈ ਉਹਨਾਂ ਦੀ ਵੈਲਫੇਅਰ ਵੀ ਦੇਖਣਾ ਸਾਡਾ ਫਰਜ਼ ਹੈ ਔਰ ਉਹ ਅਸੀਂ ਰੈਗੂਲਰਲੀ ਕਿੰਨੀਆਂ ਕੰਪਨੀਆਂ ਲਗਾਈਆਂ ਗਿਆ ਪੈਰਾਮਿਲਟਰੀ ਫੋਰਸ ਤੇ ਕਿੰਨੇ ਮੁਲਾਜ਼ਮ ਪੰਜਾਬ ਪੁਲਿਸ ਦੇ ਅਫਸਰ ਲਗਾਏ ਦੋ ਕੰਪਨੀਆਂ ਪੈਰਾਮਿਲਟਰੀ ਲੱਗੀਆਂ ਜਿਹੜੇ ਵਲਨਰੇਬਲ ਹੈ ਜੋ ਐਸ ਪਰ ਨੋਰਮ ਹੈ ਉਹਦੇ ਮੁਤਾਬਿਕ ਸਾਰੀ ਫੋਰਸ ਲੱਗੀ ਹੋਈ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੰਗਲਵਾਰ ਨੂੰ ਰੂਸ ਦੇ ਰਾਸ਼ਟਰਪਤੀ ਬਲਾਦੀ ਮੀਰ ਪੁਤਨ ਨੂੰ ਕਿਹਾ ਹੈ ਕਿ ਬੰਬਾਂ ਬੰਦੂਕਾਂ ਤੇ ਗੋਲੀਆਂ ਵਿਚਾਰੇ ਸ਼ਾਂਤੀ ਵਾਰਤਾ ਸਫਲ ਨਹੀਂ ਹੁੰਦੀ ਜੰਗ ਦੇ ਮੈਦਾਨ ਵਿੱਚ ਕਿਸੇ ਵੀ ਸੰਘਰਸ਼ ਦਾ ਹੱਲ ਸੰਭਵ ਨਹੀਂ ਹੈ ਦੋਵਾਂ ਨੇਤਾਵਾਂ ਨੇ ਯੂਕਰੇਨ ਵਿਵਾਦ ਦੇ ਪਿਸ਼ੋਕਰ ਤੇ ਗੱਲਬਾਤ ਕੀਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਲੈਦੀਮਿਰ ਪੁਤਿੰਤੇ ਵਿਸ਼ਵ ਭਾਈਚਾਰੇ ਨੂੰ ਭਰੋਸਾ ਦਿਵਾਇਆ ਕਿ ਭਾਰਤ ਸ਼ਾਂਤੀ ਲਈ ਖੜਾ ਹੈ ਅਤੇ ਯੂਕਰੇਨ ਚ ਸੰਘਰਸ਼ ਨੂੰ ਖਤਮ ਕਰਨ ਦੇ ਲਈ ਯੋਗਦਾਨ ਦੇਣ ਨੂੰ ਤਿਆਰ ਹੈ। ਉਹਨਾਂ ਨੇ ਕਿਹਾ ਕਿ ਨਵੀਂ ਪੀੜੀ ਦੇ ਰੋਸ਼ਨ ਭਵਿੱਖ ਲਈ ਸ਼ਾਂਤੀ ਬਹੁਤ ਜ਼ਰੂਰੀ ਹੈ। ਪੁੱਤ ਨਾਲ ਹੋਈ ਗੈਰ ਰਸਮੀ ਗੱਲਬਾਤ ਦਾ ਜ਼ਿਕਰ ਕਰਦੇ ਹਨ ਉਹਨਾਂ ਦਾ ਕਹਿਣਾ ਹੈ ਕਿ ਰੂਸ ਦੇ ਰਾਸ਼ਟਰਪਤੀ ਦੀ ਗੱਲ ਸੁਣਨ ਨਾਲ ਉਮੀਦ ਵੱਜੀ ਹੈ। ਯੂਕਰੇਨ ਨਾਲ ਜੰਗ ਲੜ ਰਹੇ ਰੂਸ ਵਿੱਚ 21 ਸਾਲਾ ਗੁਰਪ੍ਰੀਤ ਸਿੰਘ ਦੇ ਮਾਪਿਆਂ ਨੇ ਸੁੱਖ ਦਾ ਸਾਹ ਲਿਆ ਹੈ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ। ਦਰਸਲ ਰੂਸ ਦੀ ਫੌਜ ਬੜੋ ਲੜ ਰਹੀ ਸਾਰੇ ਭਾਰਤੀਆਂ ਨੂੰ ਛੱਡਣ ਤੇ ਉਨ੍ਹਾਂ ਦੀ ਵਾਪਸੀ ਯਕੀਨੀ ਬਣਾਉਣ ਦੇ ਐਲਾਨ ਮਗਰੋਂ ਕਈ ਨੌਜਵਾਨਾਂ ਦੇ ਪਰਿਵਾਰਾਂ ਦੀ ਚਿੰਤਾ ਘਟੀ ਹੈ। ਗੁਰਪ੍ਰੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਪਟਿਆਲਾ ਤੋਂ ਲਗਭਗ 30 ਕਿਲੋਮੀਟਰ ਦੂਰ ਸਥਿਤ ਡਕਾਲਾ ਵਿੱਚ ਇੱਕ ਕਮਰੇ ਵਿੱਚ ਰਹਿ ਰਹੇ ਹਨ। ਮਾਂ ਬਲਜਿੰਦਰ ਕੌਰ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਡੇ ਲਈ ਫਰਿਸ਼ਤੇ ਵਾਂਗ ਹਨ ਜਦੋਂ ਪ੍ਰਧਾਨ ਮੰਤਰੀ ਨੇ ਰੂਸ ਵਿੱਚ ਫਸੇ ਨੌਜਵਾਨਾਂ ਨੂੰ ਵਾਪਸ ਲਿਆਉਣ ਬਾਰੇ ਆਖਿਆ ਤਾਂ ਉਹ ਆਪਣੇ ਪੁੱਤਰ ਦਾ ਹੋਰ ਇੰਤਜ਼ਾਰ ਨਹੀਂ ਕਰ ਸਕਦੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦਾ ਬੇਟਾ ਘਰ ਵਾਪਸ ਆ ਰਿਹਾ ਹੈ ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਅੰਤਰਰਾਸ਼ਟਰੀ ਆਰਗਨ ਟ੍ਰਾਂਸਪਲੈਂਟ ਰੈਕਡ ਦਾ ਪਰਦਾਫਾਸ਼ ਕੀਤਾ ਹੈ ਮਾਮਲੇ ਵਿੱਚ ਇੱਕ ਮਹਿਲਾ ਡਾਕਟਰ ਸਮੇਤ 7 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਕ੍ਰਾਈਮ ਬ੍ਰਾਂਚ ਦੇ ਡੀਸੀਪੀ ਅਮਿਤ ਗੋਇਲ ਦਾ ਕਹਿਣਾ ਹੈ ਕਿ ਇਸ ਰੈਕਡ ਦਾ ਮਾਸਟਰਮਾਈਂਡ ਇੱਕ ਬੰਗਲਾਦੇਸ਼ੀ ਹੈ ਉਹਨਾਂ ਦੱਸਿਆ ਕਿ ਅਸੀਂ ਇੱਕ ਡੋਨਰ ਅਤੇ ਰਿਸਿਵਰ ਨੂੰ ਵੀ ਗ੍ਰਿਫਤਾਰ ਕੀਤਾ ਹੈ ਰੈਕਡ ਵਿੱਚ ਸ਼ਾਮਿਲ ਰਸੇਲ ਨਾਂ ਦਾ ਵਿਅਕਤੀ ਮਰੀਜ਼ਾਂ ਤੇ ਡੋਨਰਜ਼ ਦਾ ਇੰਤਜ਼ਾਮ ਕਰਦਾ ਸੀ ਉਹ ਹਰੇਕ ਟ੍ਰਾਂਸਪਲੈਂਟ ਦੇ ਲਈ 25-30 ਲੱਖ ਰੁਪਏ ਲੈਂਦੇ ਸਨ ਇਹ ਰੈਕਡ 2019 ਤੋਂ ਚੱਲ ਰਿਹਾ ਸੀ ਰਿਪੋਰਟਰਾਂ ਮੁਤਾਬਕ ਗ੍ਰਿਫਤਾਰ ਮਹਿਲਾ ਦੀ ਪਛਾਣ 50 ਸਾਲ ਦੀ ਡਾਕਟਰ ਵਿਜੇ ਕੁਮਾਰੀ ਵਜੋ ਹੋਈ ਹੈ ਫਿਲਹਾਲ ਉਹ ਮੌਤਲ ਹੈ ਇਹ ਇਸ ਰੈਕਡ ਦੇ ਨਾਲ ਕੰਮ ਕਰਨ ਵਾਲੀ ਇਕਲੌਤੀ ਡਾਕਟਰ ਹੈ ਉਸ ਨੇ ਨੁਆਇਡਾ ਸਥਿਤ ਇੱਕ ਹਸਪਤਾਲ ਦੇ ਵਿੱਚ 2021 ਤੋਂ ਲੈ ਕੇ 2023 ਤੱਕ ਲਗਭਗ 15-16 ਆਰਗਨ ਟ੍ਰਾਂਸਪਲੈਂਟ ਕੀਤੇ ਸਨ ਦਿੱਲੀ ਸ਼ਰਾਬ ਘਟਾਲਾ ਮਾਮਲੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਤੇ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਨਹੀਂ ਘਟ ਰਹੀਆਂ ਸੀਬੀਆਈ ਤੋਂ ਬਾਅਦ ਹੁਣ ਈਡੀ ਦੁਆਰਾ ਧਾਇਰ ਸਤਵੇਂ ਪੂਰਕ ਦੋਸ਼ ਪੱਤਰਦਾਰ ਨੋਟਿਸ ਲੈਂਦਿਆਂ ਮੰਗਲਵਾਰ ਨੂੰ ਰੌਜ ਐਵੇਨਿਊ ਕੋਰਟ ਨੇ ਕੇਜਰੀਵਾਲ ਨੂੰ ਸੱਮਨ ਜਾਰੀ ਕੀਤਾ ਹੈ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਆਪਣੇ ਪੂਰਕ ਦੋਸ਼ ਪੱਤਰ ਵਿੱਚ ਮੁੱਖ ਮੰਤਰੀ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦਾ ਨਾਮ ਲਿਆ ਹੈ ਵਿਸ਼ੇਸ਼ ਜੱਜ ਕਬੇਰੀ ਬਬੇਜਾ ਨੇ ਚਾਰ ਸ਼ੀਟ ਦਾ ਨੋਟਿਸ ਲੈਂਦਿਆਂ ਕੇਜਰੀਬਾੜ ਨੂੰ 12 ਜੁਲਾਈ 2024 ਨੂੰ ਪੇਸ਼ੀ ਲਈ ਪ੍ਰੋਡਕਸ਼ਨ ਵਾਰੰਟ ਜਾਰੀ ਕੀਤਾ ਹੈ ਗੌਤਮ ਗੰਭੀਰ ਭਾਰਤੀ ਕ੍ਰਿਕਟ ਟੀਮ ਦੇ ਹੈੱਡ ਕੋਚ ਬਣੇ ਹਨ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਦੇ ਸਕੱਤਰ ਜੈਸ਼ਾ ਨੇ ਇਸ ਦਾ ਐਲਾਨ ਕੀਤਾ ਹੈ 42 ਸਾਲਾ ਗੰਭੀਰ ਨੂੰ ਦਾਵਾਲ ਦੇ ਨਾਂ ਨਾਲ ਮਸ਼ਹੂਰ ਰਾਹੁਲ ਦਰਾਵੜ ਦੀ ਜਗ੍ਹਾ ਲਈ ਹੈ ਦਰਾਵੜ ਦਾ ਕਾਰਜਕਾਲ T20 ਵਿਸ਼ਵ ਕੱਪ ਤੋਂ ਬਾਅਦ ਖਤਮ ਹੋ ਗਿਆ ਸੀ ਗੰਬੀਰ ਦਾ ਕਾਰਜਕਾਲ ਜੁਲਾਈ 2027 ਤੱਕ ਰਹੇਗਾ ਵਨਡੇ ਵਿਸ਼ਵ ਕਪ 2011 ਜਿੱਤਣ ਵਾਲੀ ਭਾਰਤੀ ਟੀਮ ਦੇ ਮੈਂਬਰ ਰਹੇ ਗੰਬੀਰ ਨੇ ਡੇਢ ਮਹੀਨੇ ਪਹਿਲਾਂ ਕੋਲਕਾਤਾ ਨਾਈਟ ਰਾਈਡਰਜ਼ ਨੂੰ ਆਈਪੀਐਲ 2024 ਦਾ ਚੈਂਪੀਅਨ ਬਣਾਇਆ ਸੀ ਇਨਾਂ ਹੀ ਗੰਬੀਰ ਨੇ ਆਪਣੀ ਮੈਂਟਰਸ਼ਿਪ ਵਿੱਚ ਲਖਨਊ ਸੁਪਰ ਜਾਇੰਟਸ ਨੂੰ ਲਗਾਤਾਰ ਦੋ ਸੈਸ਼ਨਾਂ ਦੇ ਪਲੇਆਫ ਵਿੱਚ ਪਹੁੰਚਾਇਆ ਸੀ ਰਾਸ਼ਪਤੀ ਦ੍ਰੋਪਦੀ ਮੁਰਮੂ ਨੇ ਜੰਮੂ ਕਸ਼ਮੀਰ ਵਿੱਚ ਫੌਜ ਦੇ ਵਾਨ ਤੇ ਹoi ਅਤਵਾਦੀ ਹਮਲੇ ਨੂੰ ਬੁਜ਼ੁਰਗ ਕਾਰਵਾਈ ਕਰਾਰ ਦਿੰਦਾ ਹੈ। ਉਹਨਾਂ ਹਮਲੇ ਦੀ ਨਿੰਦਾ ਕਰਦਿਆਂ ਕਿਹਾ ਕਿ ਅਤਵਾਦੀਆਂ ਨੂੰ ਸਖਤ ਜਵਾਬ ਦੇਣ ਦੀ ਲੋੜ ਹੈ। ਕਟੂਆਣਾਡੇ ਹਥਿਆਰਾਂ ਨਾਲ ਲੈਸ ਅਤਵਾਦੀਆਂ ਨੇ ਹਮਲਾ ਕਰਕੇ ਪੰਜ ਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਸੀ। ਇਸ ਮਹੀਨੇ ਜੰਮੂ ਡਿਵੀਜ਼ਨ ਵਿੱਚ ਇਹ ਪੰਜਵਾਂ ਅਤਵਾਦੀ ਹਮਲਾ ਸੀ। ਰਾਸ਼ਪਤੀ ਮੁਰਮੂ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਇੱਕ ਪੋਸਟ ਵਿੱਚ ਕਿਹਾ ਕਿ ਮੇਰੀ ਹਮਦਰਦੀ ਉਹਨਾਂ ਬਹਾਦਰ ਜਵਾਨਾਂ ਦੇ ਪਰਿਵਾਰਾਂ ਨਾਲ ਹੈ ਜਿਨ੍ਹਾਂ ਨੇ ਅੱਤਵਾਦ ਵਿਰੋਧ ਚੱਲ ਰਹੀ ਇਸ ਲੜਾਈ ਵਿੱਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਮੈਂ ਜ਼ਖਮੀਆਂ ਦੇ ਜਲਦੀ ਠੀਕ ਹੋਣ ਦੀ ਪ੍ਰਾਰਥਨਾ ਕਰਦੀ ਹਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਚੰਡੀਗੜ੍ਹ ਦੇ ਸਾਬਕਾ ਮੇਅਰ ਪ੍ਰਦੀਪ ਸ਼ਾਵੜਾ ਦਾ ਪੀਜੀਆਈ ਵਿੱਚ ਦਿਹਾਂਤ ਹੋ ਗਿਆ ਉਹ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਪਰਦੀਪ ਸ਼ਾਵੜਾ ਦਾ ਸੰਸਕਾਰ ਅੱਜ ਸ਼ਾਮ ਚਰਦੀਗੜ੍ਹ ਦੇ ਸੈਕਟਰ 25 ਸਤਤ ਸ਼ਮਸ਼ਾਨ ਘਾੜ ਵਿੱਚ ਕੀਤਾ ਗਿਆ ਆਪ ਦੇ ਸੀਨੀਅਰ ਆਗੂ ਪ੍ਰਦੀਪ ਸ਼ਾਵੜਾ ਦੇ ਦੇਹਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖਨੌਰੀ ਬਾਡਰ ਤੇ ਕਿਸਾਨ ਸੰਘਰਸ਼ ਦੌਰਾਨ ਸ਼ਹੀਦ ਹੋਏ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦਾ ਚੈੱਕ ਅਤੇ ਉਹਨਾਂ ਦੀ ਭੈਣ ਗੁਰਪ੍ਰੀਤ ਕੌਰ ਨੂੰ ਪੰਜਾਬ ਪੁਲਿਸ ਦੇ ਵਿੱਚ ਸਰਕਾਰੀ ਨੌਕਰੀ ਸੰਬੰਧੀ ਨਿਯੁਕਤੀ ਪੱਤਰ ਦਿੱਤਾ ਮੋੱਖ ਮੰਤਰੀ ਵੱਲੋਂ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦਵਾਉਣ ਦੇ ਲਈ ਵਿਧਾਨ ਸਭਾ اجلاس ਦੌਰਾਨ ਮਤਾ ਲਿਆਉਣ ਦਾ ਵਾਅਦਾ ਵੀ ਕੀਤਾ। ਉਧਰ ਕਿਸਾਨ ਜਥੇਬੰਦੀਆਂ ਨੇ ਇਹ ਮੰਗਾ ਮੰਨੇ ਜਾਣ ਮਗਰੋਂ 12 ਜੁਲਾਈ ਨੂੰ ਬਠਿੰਡਾ ਦੇ ਡੀਸੀ ਤੇ ਐਸਐਸਬੀ ਦਫ਼ਤਰ ਨੂੰ ਘੇਰਨ ਦਾ ਪ੍ਰੋਗਰਾਮ ਰੱਦ ਕਰ ਦਿੱਤਾ। ਇਸ ਮੌਕੇ ਤੇ ਇਹਨਾਂ ਜਥੇਬੰਦੀਆਂ ਨੇ ਕਿਹਾ ਹੈ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਸ਼ੁਭਕਰਨ ਨੂੰ ਇਨਸਾਫ਼ ਮਿਲਿਆ ਹੈ। ਭਾਰਤ ਵਿੱਚ 42 ਵਿਰਾਸਤਾਂ ਹਨ ਜਿਨ੍ਹਾਂ ਨੂੰ ਵਿਸ਼ਵ ਵਿਰਾਸਤੀ ਦਾ ਦਰਜਾ ਮਿਲਿਆ ਹੋਇਆ ਹੈ। ਆਉਣ ਵਾਲੇ ਦਿਨਾਂ ਵਿੱਚ ਭਾਰਦਿਆਂ ਕੁਝ ਹੋਰ ਸਾਈਟਸ ਵਿਸ਼ਵ ਵਿਰਾਸਤ ਦੀ ਸੂਚੀ ਵਿੱਚ ਸ਼ਾਮਲ ਹੋ ਸਕਦੀਆਂ ਹਨ ਭਾਰਤ ਨੇ ਇਸ ਬਾਰੇ ਤਜਵੀਜ਼ ਭੇਜੀ ਹੈ ਜਿਸ ਤੇ 21 ਜੁਲਾਈ ਨੂੰ ਦਿੱਲੀ ਵਿੱਚ ਹੋਣ ਵਾਲੀ ਵਰਲਡ ਹੈਰੀਟੇਜ ਕਮੇਟੀ ਦੀ ਬੈਠਕ ਵਿੱਚ ਮੋਹਰ ਲੱਗ ਸਕਦੀ ਹੈ ਭਾਰਤ ਵਿੱਚ ਪਹਿਲੀ ਵਾਰ ਵਰਲਡ ਹੈਰੀਟੇਜ ਕਮੇਟੀ ਦੀ ਬੈਠਕ ਹੋਵੇਗੀ ਦਿੱਲੀ ਵਿੱਚ 21 ਤੋਂ 31 ਜੁਲਾਈ ਤੱਕ ਹੋਣ ਵਾਲੀ ਯੂਨੈਸਕੋ ਦੀ ਵਰਲਡ ਹੈਰੀਟੇਜ ਮੀਟਿੰਗ ਦੇ 48ਵੇਂ ਸੈਸ਼ਨ ਦੀ ਭਾਰਤ ਪ੍ਰਧਾਨਗੀ ਕਰੇਗਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੁਹਾਲੀ ਨੇੜਲੇ ਪਿੰਡ ਘੜੂਆ ਵਿਖੇ ਇੱਕ ਫਿਲਮ ਦੀ ਸ਼ੂਟਿੰਗ ਦੌਰਾਨ ਸੈੱਟ ਲਗਾ ਕੇ ਨਕਲੀ ਗੁਰਦੁਆਰਾ ਸਾਹਿਬ ਵਿੱਚ ਨਕਲੀ ਆਨੰਦਕਾਰੇ ਦਾ ਫਿਲਮਾਂਕਰ ਕੀਤੇ ਜਾਣ ਤੇ ਸਖਤ ਪ੍ਰतिकਰਮ ਦਿੰਦਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਦਾ ਕਹਿਣਾ ਹੈ ਕਿ ਫਿਲਮੀ ਖੇਤਰ ਦੇ ਲੋਕ ਆਪਣੇ ਵਪਾਰ ਨੂੰ ਮੁੱਖ ਰੱਖ ਕੇ ਸਿੱਖ ਪਰੰਪਰਾਵਾਂ ਨਾਲ ਖਿਲਵਾੜ ਕਰਨ ਦੀਆਂ ਹਰਕਤਾਂ ਤੋਂ ਬਾਝ ਨਹੀਂ ਆ ਰਹੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਕਿਹਾ ਕਿ ਨਾਟਕਾਂ ਦੌਰਾਨ ਪਾਵਨ ਸਰੂਪ ਦੀ ਨਕਲ ਕਰਨ ਦਾ ਸ਼੍ਰੋਮਣੀ ਕਮੇਟੀ ਸਖਤ ਨੋਟਿਸ ਲਵੇਗੀ। ED ਨੇ ਪਾਪਲ ਜੀ ਵਿਦੇਸ਼ੀ ਵਪਾਰ LLP ਨਾਲ ਸੰਬੰਧਤ 2800 ਕਰੋੜ ਰੁਪਏ ਦੇ ਮਨੀ ਲਾਂਡਰਿੰਗ ਮਾਮਲੇ ਵਿੱਚ ਗੁਜਰਾਤ ਅਤੇ ਮਹਾਰਾਸ਼ਟਰ ਦੇ 4 ਸ਼ਹਿਰਾਂ ਵਿੱਚ ਛਾਪੇਮਾਰੀ ਕੀਤੀ। ED ਦੀ ਸੂਰਤ ਸਥਿਤ ਇਕਾਈ ਨੇ ਵਿਦੇਸ਼ੀ ਮੁਦਰਾ ਪ੍ਰਬੰਧਨ ਐਕਟ FEMA 1999 ਦੇ ਉਪਬੰਧਾਂ ਦੇ ਤਹਿਤ ਪਾਪਲਜ ਫਾਰਨ ਟ੍ਰੇਡ ਐਲ ਐਲ ਪੀ ਇਸ ਦੇ ਭਾਈ ਵਾਲਾ ਸੋਮਾ ਭਾਈ ਸੁੰਦਰ ਭਾਈ ਮੀਨਾ ਅਤੇ ਓਜਸ ਕੁਮਾਰ ਮੋਹਨ ਲਾਲ ਨਾਇਕ ਅਤੇ ਉਹਨਾਂ ਦੇ ਸਾਥੀਆਂ ਦੇ ਵੱਖ-ਵੱਖ ਸਥਾਨਾਂ ਤੇ ਛਾਪੇਮਾਰੀ ਕੀਤੀ ਹੈ ਸੂਰਤ ਵਡੋਦਰਾ ਮੁੰਬਈ ਅਤੇ ਪੁਣੇ ਵਿੱਚ ਤਲਾਸ਼ੀ ਮੁਹਿੰਮ ਚਲਾਈ ਗਈ ਈਡੀ ਦੀ ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਪਾਪਲਜ ਵਿਦੇਸ਼ੀ ਵਪਾਰ ਐਲ ਐਲ ਪੀ ਨੇ ਸੂਰਤ ਦਿੱਲੀ ਮੁੰਬਈ ਅਤੇ ਪੁਣੇ ਸਥਿਤ ਇਕਾਈਆਂ ਤੋਂ 2800 ਕਰੋੜ ਰੁਪਏ ਦੀ ਰਕਮ ਪ੍ਰਾਪਤ ਕੀਤੀ ਹੈ ਅਤੇ ਇਸ ਨੂੰ ਹਾਂਗਕਾਂਗ ਸਥਿਤ 8 ਸੰਸਥਾਵਾਂ ਨੂੰ ਭੇਜਿਆ। ਮੁੰਬਈ ਪੁਲਿਸ ਨੇ ਮੰਗਲਵਾਰ ਨੂੰ ਮਹਿਰ ਸ਼ਾਹ ਨੂੰ ਗ੍ਰਿਫਤਾਰ ਕਰ ਲਿਆ। 2 ਦਿਨ ਪਹਿਲਾਂ 24 ਸਾਲਾ ਨੌਜਵਾਨ ਨੇ ਕਥਤ ਤੌਰ ਤੇ ਆਪਣੀ BMW ਕਾਰ ਨਾਲ ਦੋ ਪਹੀਆ ਵਾਹਨ ਨੂੰ ਟੱਕਰ ਮਾਰ ਦਿੱਤੀ ਜਿਸ ਨਾਲ ਇੱਕ ਔਰਤ ਦੀ ਮੌਤ ਹੋ ਗਈ ਸੀ ਅਤੇ ਉਸ ਦਾ ਪਤੀ ਜ਼ਖਮੀ ਹੋ ਗਿਆ ਸੀ। ਮਹਿਰ ਹਾਸੇ ਤੋਂ ਬਾਅਦ ਫਰਾਰ ਹੋ ਗਿਆ ਸੀ। ਇੱਕ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਹਿਰ ਨੂੰ ਮੁੰਬਈ ਨੇੜਿਓਂ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਮੇਰ ਸ਼ਾ ਦੇ ਪਿਤਾ ਰਜੇਸ਼ ਸ਼ਾ ਨੇ ਆਪਣੇ ਬੇਟੇ ਦੇ ਭੱਜਣ ਨੂੰ ਯਕੀਨੀ ਬਣਾਉਣ ਵਿੱਚ ਸਰਗਰਮ ਭੂਮਿਕਾ ਨਿਭਾਈ ਸੀ ਅਤੇ ਅਪਰਾਧਿਕ ਵਾਹਨ ਨੂੰ ਮੌਕੇ ਤੋਂ ਹਟਾਉਣ ਦੀ ਯੋਜਨਾ ਵੀ ਬਣਾਈ ਸੀ। ਸੂਤਰਾਂ ਦਾ ਕਹਿਣਾ ਹੈ ਕਿ ਮੇਰ ਸ਼ਾ ਨੂੰ ਫੜਨ ਦੇ ਲਈ 11 ਟੀਮਾਂ ਬਣਾਈਆਂ ਗਈਆਂ ਸਨ। ਇਸ ਮੌਕੇ ਤੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਕਿਸੇ ਨੂੰ ਬਖਸ਼ਾ ਨਹੀਂ ਜਾਵੇਗਾ। ਪਦਮ ਭੂਸ਼ਣ ਨਾਲ ਸਨਮਾਨਿਤ ਪੌਪ ਗਾਇਕਾ ਊਸ਼ਾ ਉਥਪ ਦੇ ਪਤੀ ਜਾਨੀ ਚਾਕੋ ਉਥਫ ਦਾ ਦਿਹਾਂਤ ਹੋ ਗਿਆ ਉਹਨਾਂ ਦੇ ਦਿਹਾਂਤ ਦਾ ਕਾਰਨ ਦਿਲ ਦਾ ਦੌਰਾ ਦੱਸਿਆ ਜਾ ਰਿਹਾ ਹੈ ਖਬਰਾਂ ਮੁਤਾਬਕ ਉਹ ਕੋਲਕਾਤਾ ਸਥਿਤ ਆਪਣੇ ਘਰ ਤੇ ਟੀਵੀ ਦੇਖ ਰਹੇ ਸੀ ਫਿਰ ਅਚਾਨਕ ਉਹਨਾਂ ਨੂੰ ਬੇਚੈਨੀ ਅਤੇ ਕਬਰਾਟ ਮਹਿਸੂਸ ਹੋਈ ਜਾਨੀ ਚਾਕੋ ਉਥਫ ਦੀ ਵਿਗੜਦੀ ਸਿਹਤ ਨੂੰ ਦੇਖ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਨੇੜਲੇ ਹਸਪਤਾਲ ਲੈ ਗਏ ਪਰ ਡਾਕਟਰਾਂ ਨੇ ਉਹਨਾਂ ਨੂੰ ਮਰਤਕ ਐਲਾਨ ਦਿੱਤਾ ਜਾਨੀ ਚਾਕੋ 78 ਸਾਲ ਦੇ ਸਨ ਉਨਾਰੇ ਦੇ ਹਾਦ ਨਾਲ ਪਰਿਵਾਰ ਸਮੇਤ ਸੰਗੀਤ ਅਤੇ ਫਿਲਮ ਇੰਡਸਟਰੀ ਵਿੱਚ ਸੋਗ ਦੀ ਲਹਿਰ ਹੈ। ਊਸ਼ਾ ਉਥਪ ਦੇ ਪਤੀ ਜਾਨੀ ਚਾਕੋ ਉਥਪ ਚਾਹ ਬਾਗਬਾਨੀ ਖੇਤਰ ਨਾਲ ਜੁੜੇ ਹੋਏ ਸਨ। ਦੱਸਦੀ ਹੈ ਕਿ ਜਾਨੀ ਚਾਕੋ ਊਸ਼ਾ ਉਥਪ ਦੇ ਦੂਜੇ ਪਤੀ ਸਨ। ਊਸ਼ਾ ਉਥਪ ਦੇ ਬਹੁਤ ਸਾਰੇ ਗਾਣੇ ਹਿੱਟ ਹਨ ਦਮ ਮਾਰ ਦਮ, ਮਹਿਬੂਬਾ, ਹਰੇ ਰਾਮਾ ਹਰੇ ਕ੍ਰਿਸ਼ਨਾ ਅਤੇ ਹੋਰ ਬਹੁਤ ਸਾਰੇ ਹਨ। ਅਦਾਕਾਰ ਦੇਵ ਆਨੰਦ ਨੇ ਉਹਨਾਂ ਨੂੰ ਆਪਣੀ ਫਿਲਮ ਹਰੇ ਰਾਮਾ ਹਰੇ ਕ੍ਰਿਸ਼ਨਾ ਤੋਂ ਬਾਲੀਵੁੱਡ 'ਚ ਡੈਬਿਊ ਕਰਵਾਇਆ ਸੀ। 10 ਦਿਨ ਪਹਿਲਾਂ ਬਰਵਾਲਾ ਸੜਕ ਉਤੇ ਪੈਂਦੇ ਭਗਤ ਸਿੰਘ ਨਗਰ ਤੋਂ ਲਾਪਤਾ ਸੱਤ ਨਾਬਾਲਗ ਬੱਚਿਆਂ ਦਾ ਅੱਜ ਵੀ ਕੋਈ ਸੁਰਾਗ ਨਹੀਂ ਮਿਲਿਆ ਬੱਚਿਆਂ ਦੇ ਇੱਕ ਸਾਥੀ ਮੁਤਾਬਕ ਉਹ ਡੇਰਾ ਬਸੀ ਤੋਂ ਅੰਬਾਲਾ ਜਾਣ ਦੀ ਗੱਲ ਕਰ ਰਹੇ ਸਨ ਉਸ ਮਗਰੋਂ ਮੁੰਬਈ ਜਾਣ ਦਾ ਆਖਰ ਹੈ ਸਨ ਬਿਨਾ ਸਹਿਮ ਦਾ ਮੋਬਾਈਲ ਇਸਤੇਮਾਲ ਕਰਦੇ ਹੋਏ ਬੱਚਿਆਂ ਦੀ ਪਾਲ ਕਰਨ ਦੇ ਵਿੱਚ ਪੁਲਿਸ ਨੂੰ ਪਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਲਾਪਤਾ ਬੱਚਿਆਂ ਵਿੱਚੋਂ ਇੱਕ ਵੱਲੋਂ ਇੰਸਟਾਗ੍ਰਾਮ ਦੀ ਆਈਡੀ ਚਲਾਉਣ ਉਤੇ ਪੁਲਿਸ ਵੱਲੋਂ ਉਸ ਦਾ ਰਿਕਾਰਡ ਸਾਈਬਰ ਕ੍ਰਾਈਮ ਨੂੰ ਭੇਜਿਆ ਹੋਇਆ ਹੈ ਜਿੱਥੋਂ ਕੋਈ ਸਰਾਗ ਮਿਲਣ ਦੀ ਉਮੀਦ ਜਤਾਈ ਜਾ ਰਹੀ ਹੈ ਦੂਜੇ ਪਾਸੇ ਲਾਪਤਾ ਬੱਚਿਆਂ ਦੇ ਪਰਿਵਾਰਾਂ ਦੀ ਨੀਂਦ ਉਡੀ ਹੋਈ ਹੈ ਇਹਨਾਂ ਬੱਚਿਆਂ ਦੀ ਉਮਰ 13 ਤੋਂ 16 ਸਾਲ ਤੱਕ ਦੱਸੀ ਗਈ ਹੈ ਰਾਮਦੇਵ ਦੀ ਕੰਪਨੀ ਪਤੰਜਲੀ ਆਯੁਰਵੇਦ ਨੇ ਸੁਪਰੀਮ ਕੋਰਟ ਨੂੰ ਦੱਸਿਆ ਕਿ ਉਸ ਨੇ ਉਹਨਾਂ ਦੇ 14 ਉਤਪਾਦਾਂ ਦੀ ਵਿਕਰੀ ਤੇ ਰੋਕ ਲਗਾ ਦਿੱਤੀ ਜਿਨ੍ਹਾਂ ਦੇ ਨਿਰਮਾਣ ਲਾਇਸੈਂਸ ਇਸ ਸਾਲ ਅਪ੍ਰੈਲ ਵਿੱਚ ਮੁਅਤਲ ਕਰ ਦਿੱਤੇ ਗਏ ਕੰਪਨੀ ਨੇ ਅਦਾਲਤ ਨੂੰ ਦੱਸਿਆ ਕਿ ਉਸ ਨੇ 5606 ਫਰਾਂਚਾਈਜ਼ੀ ਸਟੋਰਾਂ ਨੂੰ ਉਹਨਾਂ ਨੂੰ ਵਾਪਸ ਭੇਜਣ ਲਈ ਕਿਹਾ ਹੈ ਇਹਦੇ ਨਾਲ ਹੀ ਸੁਪਰੀਮ ਕੋਰਟ ਨੇ ਪਤੰਜਲੀ ਆਯੁਰਵੇਦ ਨੂੰ ਪੁੱਛਿਆ ਹੈ ਕਿ ਉਸ ਨੇ ਸੋਸ਼ਲ ਮੀਡੀਆ ਸਮੇਤ ਬਹੁਤ ਸਾਰੇ ਪਲੇਟਫਾਰਮਾਂ ਤੋਂ ਆਪਣੇ ਸਾਰੇ ਗੁੰਮਰਾਹਕੁਨ ਇਸ਼ਤਿਹਾਰ ਹਟਾ ਦਿੱਤੇ ਹਨ। ਅਦਾਲਤ ਨੇ ਪਤੰਜਲੀ ਨੂੰ ਕਿਹਾ ਕਿ ਸੋਸ਼ਲ ਮੀਡੀਆ ਤੇ ਅਲਾਰਟ ਦੇ ਨਾਲ-ਨਾਲ ਦਵਾਈਆਂ ਨੂੰ ਹਟਾਉਣ ਲਈ ਸਾਰੇ ਫਰੈਂਚਾਈਜ਼, ਸਟੋਰਾਂ ਅਤੇ 파ਟਨਰ ਸਟੋਰਾਂ ਨੂੰ ਈਮੇਲ ਵੀ ਭੇਜੇ ਗਏ ਹਨ। ਅੰਮ੍ਰਿਤਸਰ ਤੋਂ ਜਸਪਾਲ ਕੁਮਾਰ ਦੀ ਖਬਰ ਅਨੁਸਾਰ ਪੰਜਾਬ ਸਰਕਾਰ ਵੱਲੋਂ ਫੀਲਡ ਵਿੱਚ ਕੰਮ ਕਰ ਰਹੇ ਪੱਤਰਕਾਰਾਂ ਨੇ ਸਰਕਾਰੀ ਸ਼ਨਾਖਤੀ ਕਾਰਡ ਬਣਾਉਣ ਵਿੱਚ ਵੱਡੀ ਕਟੌਤੀ ਕਰਨ ਨੂੰ ਲੈ ਕੇ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਨੇ ਸ਼ਹਿਰ ਦੇ ਵਿੱਚ ਰੋਸ ਸਮਾਰਚ ਕੀਤਾ ਪੰਜਾਬ ਸਰਕਾਰ ਦੀਆਂ ਗਲਤ ਨੀਤੀਆਂ ਤੇ ਲੰਬੇ ਸਮੇਂ ਤੋਂ ਅੰਮ੍ਰਿਤਸਰ ਵਿੱਚ ਪੈਰ ਜਮਾਈ ਬੈਠੇ ਜ਼ਿਲ੍ਹਾ ਲੋਕ ਸੰਪਰਕ ਅਧਿਕਾਰੀ ਸ਼ੇਰ ਜੰਗ ਸਿੰਘ ਨੂੰ ਤੁਰੰਤ ਬਦਲਣ ਦੀ ਜ਼ੋਰਦਾਰ ਮੰਗ ਕੀਤੀ ਹੈ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਜਸਵੀਰ ਸਿੰਘ ਪੱਟੀ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਫੀਲਡ ਵਿੱਚ ਕੰਮ ਕਰਦੇ ਪੱਤਰਕਾਰਾਂ ਦੀ ਅਣਦੇਖੀ ਕੀਤੀ ਜਾ ਰਹੀ ਹੈ। ਪਹਿਲੀਆਂ ਸਰਕਾਰਾਂ ਵੱਲੋਂ ਦਿੱਤੀਆਂ ਜਾਂਦੀਆਂ ਸਹੂਲਤਾਂ ਤੋਂ ਪੰਜਾਬ ਸਰਕਾਰ ਵਾਂਝਿਆ ਕਰ ਰਹੀ ਹੈ ਜਿਹੜਾ ਸਿੱਧੇ ਰੂਪ ਵਿੱਚ ਤਕਸ਼ਹੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣੀ ਸੀ ਤਾਂ ਉਹਨਾਂ ਨੇ ਪੱਤਰਕਾਰਾਂ ਨੂੰ ਸਰਕਾਰੀ ਬੱਸਾਂ ਵਿੱਚ ਮੁਫਤ ਸਫ਼ਰ ਦੀ ਸਹੂਲਤ ਲਈ ਬੱਸ ਪਾਸ ਜਾਰੀ ਕੀਤੇ ਸਨ। ਨਾਲ ਹੀ ਪੱਤਰਕਾਰਾਂ ਨੂੰ ਸ਼ਨਾਖਤੀ ਕਾਰਡ ਵੀ ਜਾਰੀ ਕੀਤੇ। ਜੇ ਜਸਪੀਰ ਸਿੰਘ ਹੁਣ ਅੱਜ ਗਵਾਈ ਦੇ ਵਿੱਚ ਅਜੇ ਇੱਕ ਰੋਸ ਮਾਰਚ ਕਰਿਆ ਗਿਆ ਜਿਹੜਾ ਭੰਡਾਰੀ ਤੋਂ ਲੈ ਕੇ ਕੋਆਯਾ ਹਾਲਗੇਟ ਨੂੰ ਲਗਾ ਵਾਚ ਤੋਂ ਆਪਸਾਈ ਦੇ ਇਹਨਾਂ ਦੀਆਂ ਮੰਗਾਂ ਨੇ ਜਿਵੇਂ ਕਿ ਕਹਿੰਦੇ ਜਿਹੜੇ ਪੱਤਰਕਾਰਾਂ ਦੇ ਹੁਣ ਕਾਰਡ ਬੰਦੇ ਨੇ ਉਹਦੇ ਵਿੱਚ ਕਟੌਲਤੀ ਕੀਤੀ ਗਈ ਹੈ ਤੇ ਕੋਈ ਕ੍ਰਾਈਟੇਰੀਆ ਦੇ ਵਿੱਚ ਵੀ ਅੱਗੇ ਨਾਲੋਂ ਫਰਕ ਪਿਆ ਹੈ ਜਿਹਦੇ ਸੰਬੰਧ ਇਹਨਾਂ ਨੇ ਆਪਣੇ ਮੰਗ ਪੱਤਰ ਦੇ ਵਿੱਚ ਉਹ ਕਿਹਾ ਵੀ ਉਹਨੂੰ ਜਿਹੜਾ ਪਹਿਲਾਂ ਦੀ ਤਰ੍ਹਾਂ ਕਿਉਂਕਿ ਜਿਵੇਂ ਪੱਤਰਕਾਰਾਂ ਦਾ ਹੱਕ ਹੈ ਜਾਤੀ ਦੇ ਨਾਲ ਸਾਰਾ ਕਰਨਾ ਉਹਦੇ ਸੰਬੰਧ ਦੇ ਵਿੱਚ ਹੈਗਾ ਇਹ ਮਾਨਯੋਗ ਡੀਸੀ ਸਾਹਿਬ ਨੂੰ ਪੇਸ਼ ਕੀਤਾ ਜਾਊਗਾ ਇਹ ਪੁਲਿਸ ਬੰਦੇ ਵਿੱਚ ਜੋ ਹੋਰ ਵੀ ਇਹਨਾਂ ਦੀ ਇੱਕ ਦੋ ਨਾਲ ਡਿਮਾਂਡਸ ਨੇ ਸਾਰਿਆਂ ਨੇ ਮੰਗ ਮੱਦੇ ਵਿੱਚ ਕੀਤੀਆਂ ਨੇ ਉਹ ਵੀ ਕੰਸੀਡਰ ਕਰਕੇ ਦੇਸ਼ ਤੋਂ ਬਾਬਾ ਟੀਵੀ ਤੇ ਹੁਣ ਖਬਰਾਂ ਵਿਦੇਸ਼ ਤੋਂ ਸੈਕਰਮੈਂਟੋ ਕੈਲੀਫੋਰਨੀਆ ਤੋਂ ਹੁਸਨ ਲੜਵਾ ਬੰਗਾਲ ਦੀ ਖਬਰ ਅਨੁਸਾਰ ਅਮਰੀਕਾ ਦੇ ਮਿਸ਼ੀਗਨ ਸੂਬੇ ਦੇ ਸ਼ਹਿਰ ਡੈਟਰਾਇਟ ਵਿੱਚ ਹੋਈ ਗੋਲੀਬਾਰੀ ਵਿੱਚ ਦੋ ਲੋਕਾਂ ਦੀ ਮੌਤ ਅਤੇ 19 ਦੇ ਜ਼ਖਮੀ ਹੋਣ ਦੀ ਖਬਰ ਹੈ ਇਹ ਜਾਣਕਾਰੀ ਮਿਸ਼ੀਗਨ ਸਟੇਟ ਪੁਲਿਸ ਨੇ ਜਾਰੀ ਇੱਕ ਬਿਆਨ ਵਿੱਚ ਦਿੱਤੀ ਪ੍ਰਾਪਤ ਵੇਰਵਿਆਂ ਅਨੁਸਾਰ ਗੋਲੀਬਾਰੀ ਦੀ ਘਟਨਾ ਤੜਕਸਾ 2:30 ਵਜੇ ਦੇ ਆਸ-ਪਾਸ ਇੱਕ ਬਲਾਕ ਵਿੱਚ ਵਾਪਰੀ ਮਿਸ਼ੀਗਨ ਸਟੇਟ ਪੁਲਿਸ ਦਾ ਕਹਿਣਾ ਹੈ ਕਿ ਮੁੱਢਲੀ ਜਾਣਕਾਰੀ ਅਨੁਸਾਰ ਇਸ ਘਟਨਾ ਵਿੱਚ ਕੁੱਲ 19 ਲੋਕ ਜ਼ਖਮੀ ਹੋਏ ਹਨ ਪਰੰਤੂ ਅਜੇ ਇਹ ਸਪਸ਼ਟ ਨਹੀਂ ਕਿ ਇਹਨਾਂ ਦੇ ਸਾਰਿਆਂ ਦੇ ਗੋਲੀਆਂ ਵੱਜੀਆਂ ਹਨ ਜਾਂ ਕਿਸੇ ਹੋਰ ਕਾਰਨ ਜ਼ਖਮੀ ਹੋਏ ਹਨ ਪੁਲਿਸ ਦਾ ਕਹਿਣਾ ਹੈ ਕਿ ਅਜੇ ਤੱਕ ਇਸ ਮਾਮਲੇ ਵਿੱਚ ਕਿਸੇ ਨੂੰ ਵੀ ਹਿਰਾਸਤ ਵਿੱਚ ਨਹੀਂ ਲਿਆ ਮਾਮਲਾ ਜਾਂਚ ਅਧੀਨ ਹੈ ਸੈਕਰਾਮੈਂਟੋ ਕੈਲੀਫੋਰਨੀਆ ਤੋਂ ਹਸਨ ਲੜੂਆ ਬੰਗਾਰੀ ਖਬਰ ਅਨੁਸਾਰ ਅਮਰੀਕਾ ਵਿੱਚ ਯੂਨਾਈਟਿਡ ਸਟੇਟਸ ਮਾਰਸ਼ਲ ਸਰਵਿਸ ਦੀ ਅਗਵਾਈ ਵਿੱਚ ਰਾਸ਼ਟਰੀ ਪੱਤਰ ਤੇ 6 ਹਫ਼ਤੇ ਚੱਲੇ ਆਪਰੇਸ਼ਨ ਦੌਰਾਨ 200 ਲਾਪਤਾ ਬੱਚਿਆਂ ਦੇ ਬਰਾਮਦ ਹੋਣ ਦੀ ਰਿਪੋਰਟ ਹੈ। ਇਹਨਾਂ ਵਿੱਚ ਸਭ ਤੋਂ ਛੋਟੀ ਉਮਰ ਦਾ ਇੱਕ 5 ਮਹੀਨਿਆਂ ਦਾ ਬੱਚਾ ਵੀ ਸ਼ਾਮਲ ਹੈ। ਜਸਟਿਸ ਵਿਭਾਗ ਨੇ ਜਾਰੀ ਇੱਕ ਬਿਆਨ ਵਿੱਚ ਕਿਹਾ ਕਿ 20 ਮਈ ਤੋਂ 24 ਜੂਨ ਦਰਮਿਆਨ ਚਲਾਏ ਆਪਰੇਸ਼ਨ ਅਸੀਂ ਤੁਹਾਨੂੰ ਲੱਭਾਗੇ ਦੋ ਤਹਿਤ ਕਈ ਬੱਚਿਆਂ ਨੂੰ ਬਹੁਤ ਹੀ ਖਤਰਨਾਕ ਹਾਲਾਤ ਵਿੱਚੋਂ ਬਚਾਇਆ ਗਿਆ ਹੈ। ਇਨਾ ਵਿੱਚ ਇੱਕ ਬੱਚਾ ਵੀ ਸ਼ਾਮਲ ਹੈ ਜਿਸ ਨੂੰ ਮਾਪਿਆਂ ਵੱਲੋਂ ਅਗਵਾ ਕਰ ਲਿਆ ਗਿਆ ਸੀ ਜਦ ਕਿ ਉਹਨਾਂ ਕੋਲ ਬੱਚੇ ਨੂੰ ਆਪਣੇ ਕੋਲ ਰੱਖਣ ਦੀ ਇਜਾਜ਼ਤ ਨਹੀਂ ਸੀ ਅਧਿਕਾਰੀਆਂ ਨੇ ਕਿਹਾ ਹੈ ਕਿ 123 ਬੱਚਿਆਂ ਨੂੰ ਖਤਰਨਾਕ ਸਥਿਤੀਆਂ ਵਿੱਚੋਂ ਬਚਾਇਆ ਹੈ 6 ਸੰਗੀ ਜ਼ਿਲ੍ਹਿਆਂ ਤੇ ਅਮਰੀਕਾ ਭਾਰ ਵਿੱਚ ਵੱਖ-ਵੱਖ ਥਾਵਾਂ ਤੇ ਚਲਾਏ ਆਪਰੇਸ਼ਨ ਵਿੱਚ ਲਾਪਤਾ ਬੱਚਿਆਂ ਬਾਰੇ ਨੈਸ਼ਨਲ ਸੈਂਟਰ ਸਮੇਤ ਸੰਗੀ ਰਾਜਾਂ ਦੇ ਸਥਾਨਕ ਏਜੰਸੀਆਂ ਨੇ ਹਿੱਸਾ ਲਿਆ ਹੈ ਆਂਧਰਾ ਪ੍ਰਦੇਸ਼ ਦੇ ਇੱਕ ਵਿਦਿਆਰਥੀ ਜੀ ਸਾਈ ਸੂਰਿਆ ਅਵਿਨਾਸ਼ ਦੀ ਹਾਲ ਹੀ ਵਿੱਚ ਅਮਰੀਕਾ ਵਿੱਚ ਅਚਾਨਕ ਇੱਕ ਝਰਨੇ ਵਿੱਚ ਫਿਸਲਣ ਕਾਰਨ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਆਪਣੇ ਬੱਚੇ ਦੀ Laash ਭਾਰਤ ਆਉਣ ਦੀ ਅੜੀ ਕਰ ਰਹੇ ਹਨ। ਨਿਊਯਾਰਕ ਵਿੱਚ ਭਾਰਦੇ ਕੌਂਸਲ ਜਨਰਲ ਦਾ ਕਹਿਣਾ ਹੈ ਕਿ ਪੂਰਬੀ ਗੋਦਾਵਰੀ ਜ਼ਿਲ੍ਹੇ ਵਿੱਚ ਚਿਤਿਆਣਾ ਦੇ ਰਹਿਣ ਵਾਲੇ ਅਵਿਨਾਸ਼ ਦੀ ਸ਼ਨੀਵਾਰ 7 ਜੁਲਾਈ ਨੂੰ ਨਿਊਯਾਰਕ ਦੇ ਅਲਬਾਨੀ ਵਿੱਚ ਬਾਰ ਬਾਰ ਵੇਲੇ ਫਾਲਜ ਵਿੱਚ ਡੁੱਬਣ ਕਾਰਨ ਮੌਤ ਹੋ ਗਈ। ਬਚਾਅ ਕਰਮਚਾਰੀ ਮੰਗਲਵਾਰ ਨੂੰ ਇੰਡੋਨੇਸ਼ੀਆ ਦੇ 16ਵੇਂ ਸੁਟਾਪੂ ਤੇ ਇੱਕ ਗੈਰ ਕਾਨੂੰਨੀ ਸੋਨੇ ਦੀ ਖਾਨ ਵਿੱਚ ਜ਼ਮੀਨ ਖਿਸਕਣ ਤੋਂ ਬਾਅਦ ਮਲਬਾ ਹਟਾਰੇ ਸਨ ਅਤੇ ਲਾਪਤਾ ਲੋਕਾਂ ਦੀ ਭਾਲ ਕਰ ਰਹੇ ਸਨ। ਜ਼ਮੀਨ ਖਿਸਕਣ ਕਾਰਨ ਘੱਟੋ ਘੱਟ 23 ਲੋਕਾਂ ਦੀ ਮੌਤ ਹੋ ਚੁੱਕੀ ਹੈ। ਸਵੈ ਖੋਜ ਅਤੇ ਬਚਾਅ ਦਫ਼ਤਰ ਦੇ ਮੁਖੀ ਹੈਰੀਅਨ ਟੋਰਾ ਕਹਿਣਾ ਹੈ ਕਿ ਐਤਵਾਰ ਨੂੰ 100 ਤੋਂ ਵੱਧ ਪਿੰਡ ਵਾਸੀ ਬੋਨ ਬਲਾਂਗੋ ਦੇ ਦੂਰ ਦਰਾਡੇ ਅਤੇ ਪਹਾੜੀ ਪਿੰਡ ਵਿੱਚ ਸੋਨੇ ਦੀ ਖੋਦਾਈ ਕਰ ਰਹੇ ਸਨ। ਜਦੋਂ ਆਲੇ ਦੁਆਲੇ ਦੇ ਪਹਾੜਾਂ ਤੋਂ ਮਿੱਟੀ ਡਿੱਗ ਪਈ ਉਨ੍ਹਾਂ ਦੇ ਅਸਥਾਈ ਕੈਂਪ ਨੂੰ ਦਬ ਦਿੱਤਾ ਸੂਤਰਾਂ ਦਾ ਕਹਿਣਾ ਹੈ ਕਿ ਜਿਵੇਂ ਮੌਸਮ ਵਿੱਚ ਸੁਧਾਰ ਹੋਇਆ ਤੇ ਲਾਸ਼ਾਂ ਬਰਾਮਦ ਕੀਤੀਆਂ ਜਾ ਰਹੀਆਂ ਹਨ ਇਨ੍ਹਾਂ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਬਚਾਇਆ ਵੀ ਗਿਆ ਹੈ ਹੁਣ ਖਬਰਾਂ ਬਾਲੀਵੁੱਡ ਤੋਂ ਅਵਨੇਤਰੀ ਕੇਰਾਡਵਾਨੀ ਜਿੱਥੇ ਫਿਲਮਾਂ ਕਰ ਰਹੀ ਹੈ ਉੱਥੇ ਵੱਖ-ਵੱਖ ਤਰ੍ਹਾਂ ਦੀਆਂ ਐਡ ਵੀ ਕਰ ਰਹੀ ਹੈ ਇਸ ਲਈ ਉਸ ਨੂੰ ਬ੍ਰਾਂਡ ਪਰਸਨੈਲਿਟੀ ਆਫ ਦਾ ਈਅਰ ਦਾ ਖਿਤਾਬ ਮਿਲਿਆ ਹੈ ਕੈਰਾ ੜਵਾਨੀ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਉਸ ਨੂੰ ਇਹ ਅਵਾਰਡ ਮਿਲਿਆ ਹੈ ਉਹ ਕਈ ਫਿਲਮਾਂ ਕਰ ਰਹੀ ਹੈ ਤੇ ਬਹੁਤ ਸਾਰੇ ਐਡ ਪ੍ਰੋਡਕਟ ਵੀ ਕਰ ਰਹੀ ਹੈ ਕੈਰਾ ਦਾ ਕਹਿਣਾ ਹੈ ਕਿ ਜਿੰਨਾ ਉਸ ਨੂੰ ਵਧੀਆ ਲੱਗਦਾ ਹੈ ਫਿਲਮਾਂ ਵਿੱਚ ਕੰਮ ਕਰਨਾ ਇਸੇ ਤਰ੍ਹਾਂ ਉਸ ਨੂੰ ਐਡ ਫਿਲਮਾਂ ਵੀ ਕਰਨਾ ਬਹੁਤ ਵਧੀਆ ਲੱਗਦਾ ਹੈ ਇਸ ਦੇ ਵਿੱਚ ਇਕੱਲਾ ਮੇਰਾ ਹੱਥ ਨਹੀਂ ਹੁੰਦਾ ਪੂਰੀ ਟੀਮ ਦਾ ਹੱਥ ਹੁੰਦਾ ਹੈ ਮੇਕਅਪ ਡਰੈਸ ਨਰਮਾਤਾ ਨਿਰਦੇਸ਼ਕ ਸਾਥੀ ਕਲਾਕਾਰ ਇਹਨਾਂ ਦਾ ਬਹੁਤ ਹੀ ਸਹਿਯੋਗ ਹੁੰਦਾ ਹੈ ਅੱਜ ਦੇ ਇਸ ਡਿਜੀਟਲ ਯੁੱਗ ਦੇ ਵਿੱਚ ਹਰ ਕੋਈ ਡਿਫਰੈਂਟ ਚਾਹੁੰਦਾ ਹੈ ਜਿਸ ਕਰਕੇ ਨਿਰਮਾਤਾ ਨਿਰਦੇਸ਼ਕ ਵਧੀਆ-ਵਧੀਆ ਫਿਲਮਾਂ ਤੇ ਐਡ ਫਿਲਮਾਂ ਦਾ ਨਿਰਮਾਣ ਕਰ ਰਹੇ ਹਨ ਕੈਰਾ ਦਾ ਕਹਿਣਾ ਹੈ ਕਿ ਮੈਨੂੰ ਫਿਲਮ ਇੰਡਸਟਰੀ ਵਿੱਚ ਕੰਮ ਕਰਦੇ 10 ਸਾਲ ਹੋ ਗਏ ਹਨ ਮੇਰਾ ਮੰਨਣਾ ਹੈ ਕਿ ਮੇਰੇ ਕੋਲ ਆਉਣ ਵਾਲੇ ਇਹ ਸਾਰੇ ਬ੍ਰਾਂਡ ਬਹੁਤ ਖਾਸ ਹਨ ਇਹਨਾਂ ਵਿੱਚੋਂ ਅਜਿਹੇ ਕਈ ਬ੍ਰਾਂਡ ਹਨ ਜਿਨ੍ਹਾਂ ਦੇ ਨਾਲ ਮੈਂ ਕਈ ਸਾਲਾਂ ਤੋਂ ਕੰਮ ਕਰ ਰਹੀ ਹਾਂ ਕੈਰਾ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਦਰਸ਼ਕ ਉਸ ਦੀ ਐਡ ਨੂੰ ਪਸੰਦ ਕਰਦੇ ਹਨ ਦੇਸ਼ ਤੋਂ ਬਾਬਾ ਟੀਵੀ ਬਲੋਂ ਪੇਸ਼ ਕੀਤਾ ਗਿਆ ਪੰਜਾਬੀ ਖਬਰਾਂ ਦਾ ਬੁਲਟਨ ਪੂਰਾ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਦੇਸ਼ ਤੋਂ ਬਾਬਾ ਟੀਵੀ ਬਲੋਂ ਪੇਸ਼ ਕੀਤੀਆਂ ਖਬਰਾਂ ਨਾਲ ਸੰਬੰਧਿਤ ਆਪਣੇ ਵਿਚਾਰ ਦੇਵੋ ਜੀ ਲਾਇਕ ਅਤੇ ਸਾਂਝਾ ਕਰੋ ਜੀ ਇਸ ਨਾਲ ਜਿੱਥੇ ਸਾਨੂੰ ਸਾਡੀ ਮੀਡੀਆ ਟੀਮ ਨੂੰ ਖੁਸ਼ੀ ਹੋਵੇਗੀ ਉੱਥੇ ਖਬਰਾਂ ਨੂੰ ਹੋਰ ਵੀ ਵਧੇਰੇ ਵਧੀਆ ਤਿਆਰ ਕਰਨ ਅਤੇ ਪੇਸ਼ ਕਰਨ ਲਈ ਬਲ ਮਿਲੇਗਾ